ਬਾਈ ਸੰਦੀਪ ਦੇ ਫਾਦਰ ਵੀ ਆ ਗਏ, ਕੋਲੇ ਹੀ ਆ ਇੱਥੇ ਬੈਠੇ, ਤੇ ਚਾਹ ਵੀ ਆ ਗਈ ਤੇ ਖੋਆ ਵੀ ਆ ਗਿਆ ਨਾਲ। ਹੁਣ ਜਿਹੜੇ ਘਰੇ ਦੁੱਧ ਹੋਊ ਬਾਈ, ਖੋਆ ਵੀ ਉੱਥੇ ਹੋਊਗਾ, ਇਹ ਗੱਲ ਹੈਗੀ ਆ ਨਾ ਪੱਕੀ?
ਇਹ ਤਾਂ ਪੱਕੀ ਹੈ ਜੀ।
ਹਰੇਕ ਹੀ ਆਪਣੇ ਜ਼ਿਮੀਂਦਾਰ ਜਿਨ੍ਹਾਂ ਦੇ ਦੁੱਧ ਪਸ਼ੂ ਰੱਖੇ ਹੋਏ ਆ ਯਾਰ, ਹਰੇਕ ਖੋਆ ਰੱਖਦਾ ਗਾ ਕਢਾ ਕੇ। ਕਿਵੇਂ ਆ ਲਵੀ, ਹਰੇਕ ਬੰਦੇ ਨੂੰ ਕਰ ਲੈਣਾ ਚਾਹੀਦਾ ਕਿੱਤਾ, ਵਧੀਆ ਕੰਮ ਆ, ਇਹਦੇ ਬਾਰੇ ਜਾਣਕਾਰੀ ਦੇ ਲਵੀ।
ਬਾਕੀ ਜਿਹੜਾ ਮਤਲਬ
ਕੋਈ ਔਖਾਈ ਤਾਂ ਨਹੀਂ ਆਉਂਦੀ ਲਵੀ, ਜੇ ਕੋਈ ਬੰਦਾ ਕੰਮ ਕਰਦਾ ਕੋਈ ਦਿੱਕਤ ਆਉਂਦੀ ਹੋਵੇ ਉਹਨੂੰ ਜਾਂ ਕੀ, ਇਹਦੇ ਬਾਰੇ?
ਦਿੱਕਤਾਂ ਵੀ ਆਉਂਦੀਆਂ ਜੀ ਇਹਦੇ 'ਚ।
ਠੀਕ ਹੈ।
ਮਤਲਬ ਸ਼ੁਰੂ ਕਰਨਾ ਤਾਂ ਆਇਆ ਵੀ ਜਿਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਕੰਮ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ੍ਰੀ ਅਕਾਲ, ਨਮਸਕਾਰ ਆ। ਬਾਈ ਜੀ ਅੱਜ ਅਸੀਂ ਬਾਈ ਸੰਦੀਪ ਦੇ ਫਾਰਮ ਤੇ ਆਏ ਸੀ, ਵੀਰ ਏਕਮ ਵੀ ਆਇਆ ਹੋਇਆ ਸੀ, ਬਾਈ ਜਗਦੀਪ ਵੀ ਸੀਗਾ ਫਾਰਮ ਤੇ। ਅੱਜ ਅਸੀਂ ਸਿੰਗ ਕੱਢ ਰਹੇ ਸੀ ਬੱਚਿਆਂ ਦੇ, 2-3 ਘੰਟੇ ਹੋ ਗਏ ਸਾਨੂੰ ਇੱਥੇ ਬਾਈ ਦੀਆਂ 10 ਬੱਚਿਆਂ ਦੇ ਸਿੰਗ ਦਾਗੇ ਅੱਜ। ਤਾਂ ਕਰਕੇ ਫਿਰ ਮੈਂ ਸੋਚਿਆ ਲੈ ਵੀ ਆਪਾਂ ਬਾਈਆਂ ਨਾਲ ਗੱਲ ਕਰੀਏ ਲੈ ਵੀ ਡੈਰੀ ਫਾਰਮ ਦੇ ਕਿੱਤੇ ਬਾਰੇ। ਤੋਂ ਬਾਈ ਨਾਲ ਗੱਲ ਕਰਦੇ ਆ ਪਹਿਲਾਂ, ਹੋਰ ਏਕਮ ਨਾਲ ਗੱਲ ਕਰਦੇ ਆ ਪਹਿਲਾਂ ਆਪਾਂ। ਹੋਰ ਏਕਮ ਕੀ ਹਾਲ ਆ ਬਾਈ?
ਹਾਂਜੀ ਠੀਕ ਹੈ ਜੀ, ਵਧੀਆ, ਤੁਸੀਂ ਦੱਸੋ।
ਏਕਮ ਯਾਰ ਐਂ ਦੱਸ, ਬਹੁਤ ਬੰਦੇ ਸ਼ੁਰੂ ਕਰ ਰਹੇ ਆ, ਮੈਨੂੰ ਵੀ ਫੋਨ ਆਉਂਦੇ ਆ ਡੈਰੀ ਫਾਰਮ ਦਾ ਕਿੱਤਾ ਨਵਾਂ, ਤੇ ਕਿਵੇਂ ਆ ਲਵੀ, ਹਰੇਕ ਬੰਦੇ ਨੂੰ ਕਰ ਲੈਣਾ ਚਾਹੀਦਾ ਕਿੱਤਾ, ਵਧੀਆ ਕੰਮ ਆ, ਇਹਦੇ ਬਾਰੇ ਜਾਣਕਾਰੀ ਦੇ ਲਵੀ।
ਜਿਹੜਾ ਮਤਲਬ
ਕੋਈ ਔਖਾਈ ਤਾਂ ਨਹੀਂ ਆਉਂਦੀ ਲਵੀ, ਜੇ ਕੋਈ ਬੰਦਾ ਕੰਮ ਕਰਦਾ ਕੋਈ ਦਿੱਕਤ ਆਉਂਦੀ ਹੋਵੇ ਉਹਨੂੰ ਜਾਂ ਕੀ, ਇਹਦੇ ਬਾਰੇ?
ਦਿੱਕਤਾਂ ਵੀ ਆਉਂਦੀਆਂ ਜੀ ਇਹਦੇ 'ਚ।
ਠੀਕ ਹੈ।
ਮਤਲਬ ਸ਼ੁਰੂ ਕਰਨਾ ਤਾਂ ਆਇਆ ਵੀ ਜਿਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਕੰਮ ਉਹੀ ਸ਼ੁਰੂ ਕਰੀਏ ਆਪਾਂ।
ਜਾਣਕਾਰੀ ਲੈਣੀ ਪਹਿਲਾਂ ਜ਼ਰੂਰੀ ਹੈ।
ਹਾਂ, ਜਾਣਕਾਰੀ ਮਤਲਬ ਵੀ ਹੁਣ ਤਾਂ ਸਰਕਾਰ ਵੀ ਜਿਹੜੀ ਟ੍ਰੇਨਿੰਗਾਂ ਕਰਾਉਂਦੀ ਹੈ ਉੱਥੇ ਵੀ ਜ਼ਰੂਰੀ ਹੈ ਕਰਨੀਆਂ ਉਹ ਵੀ, ਪਰ ਉਦੋਂ ਮੇਨ ਇੱਕ ਆਪਣੀ ਸੰਸਥਾ ਆ ਗਈ PDFA।
ਹਾਂ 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 ਹਾਂ,
PDFA ਨਾਲ ਜਿਹੜਾ ਬੰਦਾ ਜੁੜ ਗਿਆ ਜੀ, ਤੁਸੀਂ ਦੇਖਿਓ ਉਹ 99% ਜੇ ਕੋਈ ਕਰਤੂਤਾਂ ਹੀ ਮਾੜੀਆਂ ਤਾਂ ਅੱਡ ਗੱਲ, ਗਾਈਆਂ ਨਹੀਂ ਫੇਲ ਕਰਦੀਆਂ ਉਹਨੂੰ, ਨਹੀਂ ਕਾਮਯਾਬ ਹੋ ਜਾਂਦਾ।
ਨਹੀਂ ਕਾਮਯਾਬ ਹੋ ਹੀ ਜਾਂਦਾ।
ਜੇ ਕੋਈ ਹੋਰ ਕਾਰਨ ਵੀ ਹੋ ਸਕਦਾ ਫੇਲ ਹੋਣ ਦਾ।
ਉਹਦਾ ਮੇਨ ਕਾਰਨ ਕੀ ਹੈ ਲਵੀ, PDFA ਨਾਲ ਜੁੜ ਕੇ ਬੰਦਾ
PDFA ਜਾਣਕਾਰੀ ਇੰਨੀ ਦਿੰਦੀ ਹੈ ਜੀ, ਬੰਦੇ ਦੇ ਅੱਖਾਂ ਖੁੱਲ ਜਾਂਦੀਆਂ।
ਮਹੀਨੇ ਦੇ ਮਹੀਨੇ ਮੀਟਿੰਗ ਕਰਦੇ ਆ।
ਹਾਂ, ਨਹੀਂ ਉਹਨਾਂ ਹੁਣ ਆਪਾਂ ਹੁਣ ਐਵੇਂ ਕਹੀਏ ਕਿ ਜਿਹੜੀਆਂ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ ਜੀ, ਕੋਈ ਫੀਡ ਬਾਰੇ ਨਹੀਂ ਪਤਾ, ਕੋਈ ਸੈਕਰੋ ਜਾਵਾਂ ਮਤਲਬ ਸਵਾਉਣੀਆਂ ਇਕੱਠੀਆਂ ਗਾਈਆਂ, ਉਹਨਾਂ ਬਾਰੇ ਜਾਣਕਾਰੀ ਹੋਗੀ, ਕੋਈ ਫੀਡ ਬਾਰੇ ਮੰਨ ਲਾ ਵੀ ਨਵੀਂ ਜਿਹੜੀ ਫੀਡ ਹੀ ਮੇਨ ਆ ਗਈ, ਫੀਡ ਤੇ ਬਰੀਡ ਜੀ,
ਠੀਕ ਹੈ, ਠੀਕ ਹੈ। ਹੂੰ ਹੂੰ ਇਹ ਗੱਲ ਤਾਂ ਐਂ ਆ ਲਵੀ, ਬਾਈ ਨੇ ਜਿਹੜੀ ਗੱਲ ਕਹੀ ਹੈ ਜਮਾਂ ਸਹੀ ਕਹੀ ਹੈ। PDFA ਦੀ ਮੀਟਿੰਗ ਤੇ ਜਦੋਂ ਦਾ ਮੈਂ ਜਾਂਦਾ ਬਾਈ, ਪਹਿਲਾਂ ਹੁਣ ਤਾਂ ਮੇਰੇ ਬ੍ਰਦਰ ਜਾਂਦੇ ਆ ਜ਼ਿਆਦਾਤਰ, ਉਦੋਂ ਪਹਿਲਾਂ ਬਹੁਤ ਚਿਰ ਪਹਿਲਾਂ ਥਲੇਰੀਏ ਵਗੈਰਾ ਜਾਂ ਹੋਰ ਜਿਹੜੀਆਂ ਬਿਮਾਰੀਆਂ ਆਉਂਦੀਆਂ, ਬਲੱਡ ਪ੍ਰੋਟੋਜੋਆ, ਇਹਨਾਂ ਬਾਰੇ ਬਹੁਤ ਚਿਰ ਪਹਿਲਾਂ ਜਾਣਕਾਰੀ ਦਿੱਤੀ ਸੀ, ਜਿਹੜੀਆਂ ਹੁਣ ਫਾਰਮਾਂ ਤੇ ਛੋਟੇ ਫਾਰਮਾਂ ਤੇ ਪ੍ਰੋਬਲਮਾਂ ਆਉਂਦੀਆਂ ਗੀਆਂ। ਜਿਹੜਾ ਵੀਰ ਉਹਦੇ ਨਾਲ ਜੁੜ ਜਾਂਦਾ PDFA ਨਾਲ, ਉਹ ਲਗਭਗ ਹਰ ਮਹੀਨੇ ਕੋਈ ਨਾ ਕੋਈ ਜਾਣਕਾਰੀ ਉੱਥੋਂ ਲੈ ਕੇ ਆਉਂਦਾ ਗਾ।
ਇਹਦਾ ਸਿੱਖਣ ਵਾਲਾ ਕਿੱਤਾ ਜੀ, ਸਾਰੀ ਉਮਰ ਹੀ ਸਿੱਖੀ ਜਾਂਦਾ ਕੋਈ ਬੰਦਾ ਕਹੀ ਜਾਵੇ।
ਬਿਲਕੁਲ। ਹੂੰ
ਹੁਣ ਆਪਣੇ ਫਾਰਮ ਬਹੁਤ ਵੱਡੇ ਹੋ ਗਏ ਪੰਜਾਬ 'ਚ ਤਾਂ, ਆਪਣੇ ਤਾਂ ਯੂਰਪ ਨੂੰ ਟੱਕਰ ਦਿੰਦੇ ਜੀ, ਆਪਣੇ ਤਾਂ ਕੋਈ ਸਿੱਖਣ ਨੂੰ ਜਿਹੜੇ ਅੱਜ ਤੋਂ ਤੁਸੀਂ 20-25 ਸਾਲ ਪਹਿਲਾਂ ਮੁਸ਼ਕਲਾਂ ਦਾ ਤੇ ਚੱਲੇ ਹੋ, ਹੁਣ ਉਹ ਲੋਕ ਨੂੰ ਆਉਂਦੀਆਂ ਨਹੀਂ ਉਹ।
ਹੂੰ ਹੂੰ ਹਾਂ, ਉਹ ਤਾਂ ਸਿੱਧਾ ਹੀ ਹੁਣ ਸਟੈਪ ਬਾਏ।
ਹੁਣ ਸਿੱਧੇ ਸਟੈਪ ਸਿੱਧਾ ਵੱਡਾ ਆਪਣਾ ਪੱਟਿਆ ਜਾਊਗਾ ਜੀ।
ਹੂੰ ਬਿਲਕੁਲ ਬਿਲਕੁਲ।
ਬਲਕਰ ਬੰਦਾ ਥੋੜੀ ਨੌਲੇਜ ਵਾਲਾ ਤੇ ਜਾਣਕਾਰੀ ਵਾਲਾ ਹੋਵੇ, ਕੱਲਾ ਐ ਵੀ ਨਾ ਦੇਖੋ ਦੇਖ ਵੀ ਨਾ ਕਰੋ ਵੀ ਸੰਦੀਪ ਕੋਲੇ 50 ਹੋ ਗਈਆਂ ਯਾਰ, ਜਾਂ ਮੇਰੇ ਕੋਲੇ 20-25 ਹੋ ਗਈਆਂ, ਜੱਗੇ ਕੋਲੇ 30 ਹੋ ਗਈਆਂ, ਐ ਵੀ ਨਾ ਦੇਖ ਕੇ ਕਰੋ।
ਹੂੰ ਹੂੰ ਹਾਂ ਹਾਂ, ਜਾਂ ਕਿਸੇ ਕੋਲ ਵੀ। ਹਾਂ। ਹੂੰ ਹੂੰ
ਪਰ ਉਹ ਸਟੈਪ ਐ ਚੱਕੋ ਵੀ ਹੁਣ ਚੱਕ ਸਕਦੇ ਤੁਸੀਂ ਵੱਡਾ ਸਟੈਪ, ਪਿੱਛੇ ਸਹਾਰਾ ਹੈਗਾ, ਇੱਕ ਹੈਲਪ ਹੈਗੀ ਆ, ਪਰ ਹੈਲਪ ਲੈਣ ਵਾਲਾ ਬੰਦਾ ਸਹੀ ਹੋਵੇ, ਸਹੀ ਥਾਂ ਪੈਸੇ ਲਾਉਣ ਵਾਲਾ ਹੋਵੇ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ ਹੂੰ
ਗਾਂਆਂ ਨਹੀਂ ਫੇਲ ਕਰਦੀਆਂ ਬੰਦੇ ਨੂੰ, ਗਾਂਆਂ ਦਾ ਇੱਕ ਖਵਾਓਗੇ 1 ਰੁਪਿਆ ਤਾਂ 1.5 ਦੇਣਗੀਆਂ।
ਹਾਂ ਹਾਂ, ਡੇਢ ਦੇਣੀ ਆ, ਠੀਕ ਹੈ।
ਹਾਂ,
ਆਏ ਵੀ ਨਹੀਂ ਹੈਗਾ ਲੈ ਵੀ ਆਪਾਂ ਕਹਿ ਦਿੰਦੇ ਆ ਲੈ ਵੀ ਊਂ ਅੱਖਾਂ ਮੀਚਵੀਂ ਕਮਾਈ ਆ, ਲੈ ਵੀ ਬਾਹਲੀ ਜ਼ਿਆਦਾ ਢੇਰ ਲਾ ਜਾਂਦੀ ਹੈ ਪੈਸੇ ਦੇ, ਪਰ ਆਪਾਂ ਸੌਖੀ ਰੋਟੀ ਖਾ ਲੈਂਦੇ ਆ ਵਧੀਆ।
ਵਧੀਆ ਜੀ ਸਿਸਟਮ ਹੁਣ ਆਇਆ ਤਾਂ ਹੈ ਹੀ ਨਹੀਂ ਇਹ ਤਾਂ ਕੁਛ ਮਰਜ਼ੀ ਕਰ ਲਓ ਜੀ, ਪੈਸੇ ਤਾਂ ਅੱਜ ਕੱਲ੍ਹ ਕਿਹਨੂੰ ਸਬਰ ਕਿਹਨੂੰ ਪੈਸਿਆਂ ਦਾ।
ਆ ਪੈਸੇ ਨਹੀਂ ਮੁੱਕਦੇ ਜੇਬ ਚੋਂ। ਹਾਂ ਹਾਂ, ਸਬਰ ਤਾਂ ਹੈ ਹੀ ਨਹੀਂ। ਪਰ ਉਹ ਐਂ ਲੈ ਵੀ ਕਿੱਤਾ ਜੇ ਆਪਾਂ ਜਿਵੇਂ ਕਈ ਮੁੰਡੇ ਬਾਹਰੋਂ ਆਉਣ ਨੂੰ ਕਹਿ ਦਿੰਦੇ ਯਾਰ, ਬਾਹਰ ਗਏ ਹੋਏ ਕੈਨੇਡਾ ਤੋਂ ਕਹਿ ਦਿੰਦੇ ਆ ਯਾਰ, ਜਾਂ ਆਸਟ੍ਰੇਲੀਆ ਤੋਂ ਕਹਿ ਦਿੰਦੇ ਆ ਬਾਈ ਯਾਰ ਅਸੀਂ ਡੇਅਰੀ ਫਾਰਮ ਕਰਨਾ ਆ ਕੇ, ਤੇ ਉੱਥੋਂ ਦੇ ਹਿਸਾਬ ਨਾਲ ਤਾਂ ਜੇ ਬੰਦਾ ਇੱਥੇ ਛੋਟੇ ਲੈਵਲ ਤੋਂ ਵੀ ਸ਼ੁਰੂ ਹੋ ਗਿਆ, ਜਿਵੇਂ ਬਾਈ ਸੰਦੀਪ ਹੈ, ਇਹਨੇ 4 ਸਾਲਾਂ ਦੇ ਵਿੱਚ ਹੀ ਐਡਾ ਡੇਅਰੀ ਫਾਰਮ ਕਰ ਲਿਆ।
ਹਾਂ, ਉਹਦਾ ਕੋਈ ਕਹਿੰਦਾ ਹੀ ਹੈ ਜੀ, ਬਾਹਲਾ ਵੱਡਾ ਨੌਕਰ ਬਣਨੋਂ ਛੋਟਾ ਮਾਲਕ ਬਣਿਆ ਚੰਗਾ ਹੁੰਦਾ ਹੈ।
ਹਾਂ, ਛੋਟਾ ਮਾਲਕ ਬਣਿਆ ਚੰਗਾ। ਹੂੰ ਹੂੰ
ਤੇ ਹੁਣ ਤੁਸੀਂ ਇੱਥੇ ਆਪਾਂ ਭਈਏ ਵੀ ਰੱਖੀ ਬੈਠੇ ਥੱਲੇ ਹੈਂ, ਇੱਕ ਦੋ ਭਈਏ ਹਰ ਇੱਕ ਕੋਲੇ ਆ ਤੇ ਸੌਖੇ ਵੀ ਆ, ਕਿਉਂਕਿ ਪਹਿਲਾਂ ਆਪ ਹੀ ਕੰਮ ਕਰਿਆ ਜੀ।
ਹੂੰ ਬਿਲਕੁਲ ਬਿਲਕੁਲ
ਭਈਏ ਤਾਂ ਚੱਲ ਸਾਲ 2 ਸਾਲ ਦੇ ਰੱਖਣ ਲੱਗੇ ਆ ਪਹਿਲਾਂ, ਹੁਣ ਹਾਂ ਕਰਨਾ ਹੀ ਪੈਂਦਾ ਜੀ।
ਬਿਲਕੁਲ ਬਿਲਕੁਲ, ਪਹਿਲਾਂ ਆਪ ਵੀ ਕੱਪ ਕਰਿਆ, ਕਰਨਾ ਪੈਂਦਾ ਹੀ ਹੈ।
ਹਾਂ ਜੇ
ਡੈਰੀ ਦਾ ਕਿੱਤਾ ਤਾਂ ਇੱਕ ਤਰ੍ਹਾਂ ਨਾਲ ਜਿਹੜਾ PDFA ਦੇ ਮੈਂਬਰ ਬਣ ਕੇ ਟ੍ਰੇਨਿੰਗ ਮਿਲਣੀ ਆ, ਹਰ ਮਹੀਨੇ ਮਿਲਣੀ ਮਿਲਣੀ ਆ ਬਾਈ ਜਾਣਕਾਰੀ। ਉੱਥੇ ਵੱਡੇ ਵੱਡੇ ਡਾਕਟਰ ਆਉਂਦੇ ਆ। ਤੇ ਮੈਂ ਇੱਕ ਦੱਸ ਦਿਆਂ ਵੀਡੀਓ ਦੇ ਵਿੱਚ ਵੀ ਜਿਹੜੀ ਮੈਂਬਰਸ਼ਿਪ ਦੀ ਫੀਸ ਆ 1200 ਦੇ ਲਗਭਗ ਆ, 1200 ਰੁਪਇਆ ਮੈਂਬਰਸ਼ਿਪ ਦੀ ਫੀਸ ਆ। ਤੁਸੀਂ ਫੀਸ ਭਰ ਕੇ ਲਾਈਫ ਟਾਈਮ ਮੈਂਬਰ ਬਣ ਸਕਦੇ ਹੋ, ਸਾਰੀ ਉਮਰ ਇੱਕ ਵਾਰੀ ਫੀਸ ਭਰਨੀ ਪੈਂਦੀ ਹੈ, ਕੋਈ ਬਾਹਲੀ ਮਹਿੰਗੀ ਨਹੀਂ, ਤੁਹਾਨੂੰ ਜਾਣਕਾਰੀ ਬਹੁਤ ਜ਼ਿਆਦਾ ਮਿਲਦੀ ਆ। ਉਹਦੇ ਨਾਲ ਨਾਲ PDFA ਦਾ ਸੀਮਨ ਵੀ ਆਉਂਦਾ ਵੀਰੇ ਯਾਰ।
ਸੀਮਨ ਦੀ ਗੱਲ ਖੜੀ ਹੈ ਜੀ, ਜਿਵੇਂ ਕੋਈ ਕਹਿੰਦਾ ਹੁੰਦਾ ਵੀ ਇੱਕ ਤਾਂ ਗਾਂ ਨੇ ਵਿਕਣਾ 60,000 ਦੀ, ਇੱਕ ਉਹੀ ਬੈੜ ਜਿਹੜੀ ਚੰਗੇ ਸੀਮਨ ਦੀ ਉਹ 2 ਲੱਖ ਦੀ ਵੱਛੀ ਹੈ।
ਹਾਂ ਹਾਂ, ਠੀਕ ਹੈ, 2 ਲੱਖ ਦੀ ਹੈ, ਠੀਕ ਹੈ।
ਅੱਜ ਕੱਲ੍ਹ ਜਿਹੜਾ ਜੰਮਦੀਆਂ ਬੱਚੀਆਂ 50-50 ਹਜ਼ਾਰ ਦੀਆਂ ਵੇਚੀ ਜਾਂਦੇ ਫਾਰਮਰ, 60-60 ਦੀਆਂ, ਸਾਰੇ
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਮੇਨ ਗੱਲ ਹੈ ਜਿਹੜੀ ਸੀਮਨ ਆਪਾਂ ਫਾਰਮਰ ਦੇ ਰਹੇ ਆ ਉਹ ਡੁਪਲੀਕੇਟ ਤਾਂ ਨਹੀਂ ਹੋ ਸਕਦਾ।
ਡੁਪਲੀਕੇਟ ਨਹੀਂ ਆਉਂਦਾ ਜੀ। ਬਾਕੀ ਇਹਨਾਂ ਸਿਲੈਕਟਿੰਗ ਹੈ ਇੰਨੀ ਚੰਗੀ ਹੈ, ਦੇਖੋ ਹੁਣ ਵੀ ਤੁਸੀਂ ਜਿੰਨੇ ਮੇਲੇ ਹੁੰਦੇ ਆ, ਜਿਹੜੇ ਮੈਸੀ ਵਗੈਰਾ ਬੁੱਲ ਆ ਜਾਂ ਹੋਰ ਆ, ਸਾਰੇ ਚੰਗੇ ਬੁੱਲ ਆ, ਉਹੀ ਬੱਸੀਆਂ ਜੱਜ ਪਸੰਦ ਕਰਦੇ ਆ, ਕਿਉਂਕਿ ਉਹੀ ਆਉਂਦੀਆਂ ਜੀ ਮੂਹਰੇ।
ਠੀਕ ਹੈ ਠੀਕ ਹੈ। ਹੂੰ ਹਾਂ ਬਿਲਕੁਲ ਬਿਲਕੁਲ।
ਹੁਣ
ਬਾਕੀ ਆਏ ਆ ਵੀਰੇ ABS ਦਾ ਸੀਮਨ ਵੀ ਵਧੀਆ ਹੈਗਾ, ਪਰ ਗੱਲ ਇੱਥੇ ਆ ਕੇ ਮੁੱਕਦੀ ਹੈ ਲੈ ਵੀ ਆਪਾਂ ਨੂੰ ਸਹੀ ਮਿਲ ਰਿਹਾ ਕੀ, ਆਪਾਂ ਨੂੰ ਡੀਲਰ ਸਹੀ ਦੇ ਰਹੇ ਆ ਉਹ ਸੀਮਨ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਆਪਾਂ ਸੀਮਨ ਡੁਪਲੀਕੇਟ ਤਾਂ ਨਹੀਂ ਲਾ ਰਹੇ ਕਿਤੇ।
ਉਹ ਵੀ ਇੱਕ ਹੁਣ ਕੁਐਸਚਨ ਬਹੁਤ ਆ ਜੀ ਵੀ ਕਿਹੜਾ ਸੀਮਨ ਯੂਜ਼ ਕਰੀਏ।
ਠੀਕ, ਹਾਂ ਹਾਂ, ਬਹੁਤ ਪੁੱਛਦੇ ਆ।
ਹੁਣ ਬਹੁਤ ਪੁੱਛਦੇ ਨਾ ਜੀ। ਹੁਣ ਆਪਾਂ ਕੀ ਦੱਸ ਦਈਏ ਮੂਹਰੋਂ ਗਾਂ ਵਾਲੇ ਦੀ ਕਿਵੇਂ ਆ, ਲੱਤਾਂ ਦੀ ਕਿਵੇਂ ਆ, ਉਹ ਥਣਾਂ ਦੀ ਲੇਵਾ ਟੁੱਟਵਾ, ਉਹ ਬੁੱਲਾਂ ਤੇ ਦੱਸਿਆ ਹੁੰਦਾ, ਉਹਦਾ ਮਾਮਲਾ PDF ਵੀ ਦੱਸਦਾ, ਮੀਟਿੰਗਾਂ 'ਚ ਵੀ ਦੱਸਿਆ ਉਹਨਾਂ ਨੇ, ਬਹੁਤ ਵਧੀਆ ਜਾਣਕਾਰੀ ਦਿੰਦੇ ਆ।
ਹੂੰ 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 ਹਾਂ ਹਾਂ, ਆਪਦੇ ਅਕੋਰਡਿੰਗ।
YouTube ਤੇ ਵੀ ਹੁਣ ਜ਼ਮਾਨਾ ਵੀ ਅੱਡਰ ਕਿੰਨਾ ਅਟੈਚਮੈਂਟ ਸਹੀ ਚਾਹੀਦੀ ਆ ਜਾਂ ਖੁਰ ਮਜ਼ਬੂਤ ਚਾਹੀਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਹੁਣ ਤਾਂ ਤੁਸੀਂ ਉਹ ਗਾਂ ਦੇਖ ਕੇ ਭਰਾਇਆ ਜਾਂਦਾ ਸੀ ਸੀਮਨ। ਹੁਣ ਆਪਾਂ ਐ ਨਹੀਂ, ਹੁਣ ਦੁੱਧ ਮਗਰ ਤਾਂ ਆਪਣੇ ਪੰਜਾਬ ਵਾਲੇ ਜਾਣੋਂ ਹਟ ਗਏ ਜੀ, ਕਿਉਂਕਿ ਦੁੱਧ ਤਾਂ ਹੁਣ ਆਪਣਾ ਜਮਾ ਸਟੈਂਡਰਡ ਹੋਇਆ ਪਿਆ।
ਬਿਲਕੁਲ ਬਿਲਕੁਲ, ਸਟੈਂਡਰਡ ਦਾ ਹੋਇਆ ਪਿਆ।
ਹਾਂ,
ਬਾਕੀ ਆਏ ਆ ਵੀਰੇ ਯਾਰ, ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਹੈ ਲੈ ਵੀ ਤੁਸੀਂ ਡੈਰੀ ਫਾਰਮ ਦਾ ਕਿੱਤਾ ਜਦੋਂ ਸ਼ੁਰੂ ਕਰ ਲੈਂਦੇ ਹੋ, ਤੁਹਾਨੂੰ ਜਾਣਕਾਰੀ ਜਿਹੜੀ ਬਾਈ ਨੇ ਗੱਲ ਕਹੀ ਆ ਹੋਣੀ ਪਹਿਲਾ ਸਟੈਪ ਤੁਹਾਡੇ ਵਾਸਤੇ ਜ਼ਰੂਰੀ ਹੈ। ਜੇ ਤੁਹਾਨੂੰ ਜਮੇ ਹੀ ਨਹੀਂ ਨਾ ਪਤਾ ABCD ਗਾਈਆਂ ਬਾਰੇ, ਤਾਂ ਫਿਰ ਵੱਡਾ ਕੰਮ ਨਾ ਸ਼ੁਰੂ ਕਰੋ। ਪਹਿਲਾਂ ਉਹਨੂੰ 2-3 ਆਪਦੇ ਘਰੇ ਰੱਖ ਕੇ ਦੇਖ ਲਓ, ਜਦੋਂ ਤੁਹਾਨੂੰ ਜਾਣਕਾਰੀ ਵੱਧ ਗਈ ਉਦੋਂ ਵੱਡਾ ਸਟੈਪ ਚੱਕ ਲਓ। ਫਿਰ ਉਦੋਂ ਭਾਵੇਂ ਆਪਦਾ ਲੋਨ ਕਰਕੇ ਵੀ, ਲੋਨ ਲੈ ਕੇ ਵੀ ਸ਼ੁਰੂ ਕਰ ਲਓਗੇ ਤਾਂ ਵੀ ਨਹੀਂ ਤੁਸੀਂ ਫੇਲ ਹੁੰਦੇ, ਪਰ ਕੰਮ ਦੇ ਪੈਸੇ ਲੋਨ ਵਾਲੇ ਸਹੀ ਥਾਂ ਲੱਗਣੇ ਚਾਹੀਦੇ ਆ। ਦੂਜੀ ਹੋਰ ਬਾਈ ਸੰਦੀਪ ਨਾਲ ਗੱਲ ਕਰਦੇ ਆ। ਸੰਦੀਪ ਯਾਰ, ਡੈਰੀ ਦੇ ਵਿੱਚ ਤੂੰ ਐਂ ਦੱਸ ਲੈ ਵੀ ਜੇ ਕੋਈ ਬੰਦਾ ਸ਼ੁਰੂ ਕਰ ਲੈਂਦਾ, ਉਹ ਤੋਂ ਬਾਅਦ ਦਿੱਕਤਾਂ ਕਿਸੇ ਬੰਦੇ ਨੂੰ ਕੀ ਕੀ ਦਿੱਕਤਾਂ ਆ ਸਕਦੀਆਂ? ਆਪਾਂ ਕਹਿ ਦਿੰਦੇ ਆ ਲੈ ਵੀ ਯਾਰ ਮੈਨੂੰ ਆਹ ਦਿੱਕਤ ਆਈ, ਤੂੰ ਨਵਾਂ ਕੰਮ ਸ਼ੁਰੂ ਕਰਿਆ, ਲੈ ਵੀ ਆਹ ਦਿੱਕਤ ਮੇਨ ਦਿੱਕਤ ਆ ਡੈਰੀ ਦੇ ਵਿੱਚ ਯਾਰ।
ਹਾਂਜੀ। ਮੇਨ ਦਿੱਕਤ ਤਾਂ ਹੀ ਆਈ ਹੈ ਵੀ ਜਦੋਂ ਆਪਾਂ ਉਹ ਕਰਦੇ ਹਾਂ, ਫਾਰਮ ਨਵਾਂ ਸਟਾਰਟ ਕਰਦੇ ਹਾਂ, ਤਾਂ ਗਾਵਾਂ ਆਪਾਂ ਨੂੰ ਬਾਹਰੋਂ ਮੁੱਲ ਲੈ ਕੇ ਆਉਣਾ ਪੈਂਦੀਆਂ।
ਬਿਲਕੁਲ ਬਿਲਕੁਲ।
ਮੇਨ ਦਿੱਕਤ ਆਪਾਂ ਨੂੰ ਗਾਂ ਮੁੱਲ ਲੈਣ ਵੇਲੇ ਆ ਜਾਂਦੀ ਹੈ ਜੀ। ਜੇ ਮੰਨ ਲਓ ਤੁਸੀਂ ਚਾਰ ਪੈਸੇ ਇਨਵੈਸਟ ਕਰੋਗੇ ਤਾਂ ਚੰਗੀ ਗਾਂ ਤੁਸੀਂ ਲੈ ਕੇ ਫਾਰਮ 'ਚ ਪਾਓਗੇ। ਕਈ ਵੀਰ ਹੁੰਦੇ ਆ ਥੋੜ੍ਹੀ ਜਿਹੀ ਪੈਸੇ ਦੀ ਸ਼ੋਰਟੇਜ ਕਰਕੇ ਵੱਡੀ ਉਮਰ ਦੀ ਗਾਂ ਵੀ ਪਾ ਲੈਂਦੇ ਆ ਜਾਂ ਘਰੇਲੂ ਗਾਵਾਂ ਲੈ ਲੈਂਦੇ ਆ।
ਠੀਕ ਹੈ। ਹੂੰ ਹੂੰ ਹਾਂ,
ਆਪਾਂ ਇਹ ਚੰਗੀ ਗਾਂ ਲੈ ਕੇ ਜਦੋਂ ਕੰਮ ਸਟਾਰਟ ਕਰੋਗੇ, ਗਾਂ ਉਹਦੇ ਬੱਚੇ ਵਗੈਰਾ ਉਸ ਹਿਸਾਬ ਨਾਲ ਆਉਣਗੇ ਤਾਂ ਫਾਰਮ ਤੁਹਾਡਾ ਕਾਮਯਾਬੀ ਵੱਲ ਹੀ ਜਾਣਾ ਗਾ।
ਠੀਕ ਹੈ,
ਅਤੇ ਦਿੱਕਤ ਇੱਕ ਇਹ ਵੀ ਹੈ ਜੀ, ਤੁਸੀਂ ਪਹਿਲਾਂ ਦੀ ਕਹੀ ਲੋਨ ਵਗੈਰਾ ਦੀ ਗੱਲ, ਲੋਨ ਬੰਦਾ ਲੈ ਲੈਂਦਾ, ਲੋਨ ਮਿਲ ਵੀ ਜਾਂਦਾ ਜੀ ਇਹਨਾਂ 'ਤੇ, ਅਤੇ ਇਹ ਬੰਦੇ ਨੂੰ ਪੈਸੇ ਇਨਵੈਸਟ ਨਹੀਂ ਕਰਨੇ ਹੁੰਦੇ ਜੀ ਡੇਅਰੀ ਫਾਰਮ 'ਤੇ।
ਠੀਕ ਹੈ,
ਹਰੇਕ ਵੀਰ ਪਹਿਲਾਂ ਸ਼ੈੱਡ 'ਤੇ ਪੈਸੇ ਇਨਵੈਸਟ ਕਰਦਾ ਜੀ, ਉਸ ਤੋਂ ਪਹਿਲਾਂ ਪਸ਼ੂਆਂ 'ਤੇ ਪੈਸੇ ਲਾਉਣੇ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ। ਹਾਂ, ਇਹਦੀ ਉਦਾਹਰਨ ਤਾਂ ਮੈਂ ਸੰਦੀਪ ਦੀ ਦੇ ਦਿੰਦਾ। ਜਦੋਂ ਪਹਿਲਾਂ ਇਹਨੇ ਕੰਮ ਸ਼ੁਰੂ ਕਰਿਆ ਸੀ ਬਾਈ, ਜਾਂ ਏਕਮ ਨੇ ਵੀ ਸ਼ੁਰੂ ਕਰਿਆ ਸੀ, ਇਹਦੀਆਂ ਵੀ ਬਰਾਂਡੇ 'ਚ ਰੱਖੀਆਂ ਹੁੰਦੀਆਂ ਸੀ ਗਾਵਾਂ, ਬਾਈ ਦੀਆਂ ਵੀ ਆਪਦੇ ਘਰੇ ਬਰਾਂਡੇ 'ਚ ਰੱਖੀਆਂ ਹੁੰਦੀਆਂ ਸੀ ਗਾਵਾਂ। ਉਦੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਦੋਨੇ ਵੀਰਾਂ ਨੂੰ ਯਾਰ ਲੈ ਵੀ ਗਾਵਾਂ 'ਚ ਹੈਗੀ ਆ ਕੋਈ ਪ੍ਰੋਫਿਟ, ਫਿਰ ਹੌਲੀ ਹੌਲੀ ਜਦੋਂ ਆਮਦਨ ਵਧਣ ਲੱਗੀ, ਫਿਰ ਡੈਰੀ 'ਚੋਂ ਹੀ ਇਹਨਾਂ ਨੇ ਦੋਨਾਂ ਨੇ ਸ਼ੈੱਡ ਪਾਇਆ ਗਾ। ਇਹ ਨਹੀਂ ਹੈਗਾ ਲੈ ਵੀ ਕਿਸੇ ਹੋਰ ਪਾਸੋਂ ਪੈਸੇ ਕਲੈਕਟ ਕਰਕੇ ਗਾਵਾਂ ਸ਼ੈੱਡ ਪਾ ਦੇਣਗੀਆਂ, ਇਹ ਤਾਂ ਗੱਲ ਪੱਕੀ ਆ, ਸ਼ੈੱਡ ਤੋਂ ਗਾਵਾਂ ਨਹੀਂ ਬਣਨੀਆਂ।
ਨਹੀਂ ਬਣਨਾ ਜੀ ਮੁੜ ਕੇ ਕੰਮ।
ਇਹ ਗੱਲ, ਹਾਂ, ਇਹ ਗੱਲ ਜ਼ਰੂਰੀ ਹੈ।
ਹਾਂਜੀ।
ਬਾਕੀ ਹੋਰ ਫਿਰ ਜਿਹੜੇ ਬੰਦੇ ਨੇ ਸ਼ੈੱਡ ਵੀ ਪਾ ਲਿਆ, ਗਾਵਾਂ ਵੀ ਰੱਖ ਲਈਆਂ, ਉਹਨੂੰ ਫਿਰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਬਈ ਜ਼ਿਆਦੇ?
ਧਿਆਨ ਤਾਂ ਜੀ ਉਹਨਾਂ ਨੂੰ ਇਹੀ ਆ ਵੀ ਜਦੋਂ ਬੰਦੇ ਕੋਲ ਚਾਰ ਗਾਵਾਂ ਵੀ ਹੋਏ ਨੇ, ਸ਼ੈੱਡ ਵੀ ਪੈ ਜਾਂਦਾ ਤਾਂ ਉਹ ਫਿਰ ਲੇਬਰ ਵਾਲਾ ਬੰਦਾ ਜ਼ਰੂਰ ਰੱਖਦਾ ਜੀ ਇੱਕ।
ਹਾਂ
ਜੋ ਲੇਬਰ ਵਾਲਾ ਬੰਦਾ ਉਹਦੇ ਕੋਲ ਆ ਜਾਂਦਾ ਜੀ, ਤੇ ਉਹ ਆਪਦੀ ਸ਼ੈੱਡ ਜਿਹੜੀ ਰੋਜ਼ ਦੀ ਹਾਜ਼ਰੀ ਹੈ ਉਹ ਘਟਾ ਜਾਂਦਾ। ਜਦੋਂ ਉਹ ਘਟਦੀ ਹੈ, ਹਾਂਜੀ, ਉਹ ਜਦੋਂ ਘਟਦੀ ਹੈ ਹਾਜ਼ਰੀ ਜੀ, ਉਸ ਤੋਂ ਬਾਅਦ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਜੀ।
ਬਿਲਕੁਲ, ਇਹ ਬਹੁਤ ਵੱਡਾ ਕਾਰਨ ਆ ਜਿਹੜਾ ਹਾਜ਼ਰੀ ਘਟ ਜਾਂਦੀ ਹੈ। ਹਾਂ ਬਈ, ਬਹੁਤ।
ਜਿਵੇਂ ਮੈਂ ਪਹਿਲਾਂ ਗੱਲ ਕਰੀ ਸੀ, ਦੁੱਧ ਵਗੈਰਾ 'ਚ ਬੰਦਾ ਨਹੀਂ ਧਿਆਨ ਦਿੰਦਾ ਜੀ ਕੋਈ ਪਸ਼ੂ ਦਾ ਆਪਾਂ ਨੂੰ, ਕਿਉਂਕਿ ਆਪਾਂ ਆਉਣੇ ਘੰਟਾ ਘੜੀ ਆਉਣੇ ਆ, ਪਸ਼ੂਆਂ 'ਚ ਆਪਾਂ ਨਹੀਂ ਜੱਜਮੈਂਟ ਕਰ ਸਕਦੇ ਜੀ ਕਿਵੇਂ ਇਹਨੇ ਪੱਠੇ ਖਾਧੇ, ਕਿਵੇਂ ਨਹੀਂ ਖਾਧੇ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਆਪਾਂ ਉਦੋਂ ਹੀ ਪਤਾ ਲੱਗ ਸਕਦਾ ਆਪਾਂ ਪਸ਼ੂਆਂ ਨੂੰ ਟਾਈਮ ਦੇਵਾਂਗੇ ਜੀ ਵੀ ਕਿੰਨਾ ਉਹ ਘਟੀ ਹੈ, ਕਿਉਂ ਘਟੀ ਹੈ, ਕੀ ਕਾਰਨ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੂੰ ਦੱਸ ਏਕਮ ਕੋਈ ਇਹਦੇ ਬਾਰੇ ਲੈ ਵੀ ਡੈਰੀ ਦੇ ਵਿੱਚ ਕਿਹੜੀ ਖਾਸ ਗੱਲ ਦਾ ਕੋਈ ਆਪਾਂ ਨੂੰ, ਜੇ ਕੋਈ ਬੰਦਾ ਨਵਾਂ ਕੰਮ ਕਰਦਾ ਯਾਰ, ਚਾਹੇ ਕੋਈ ਬੰਦਾ ਲੇਬਰ ਵੀ ਰੱਖ ਲੈਂਦਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਲੈ ਵੀ ਆਪਣੇ ਕੋਲੇ ਡੈਰੀ ਗਾਹਾਂ ਵਧੇ, ਆਪਣਾ ਫਾਰਮ ਗਾਹਾਂ ਵਧੇ? ਜੇ ਕਿਸੇ ਕੋਲੇ 5 ਗਾਵਾਂ ਵੀ ਆ ਲੈ ਵੀ ਉਹ ਆਦਾ ਫਾਰਮ ਗਾਹਾਂ ਵਧਾਉਣਾ ਚਾਹੁੰਦਾ, ਲੈ ਵੀ ਕਿਵੇਂ ਉਹਦੀ ਡੈਰੀ ਗਾਹਾਂ ਵਧੂਗੀ?
ਡੇਅਰੀ ਤਾਂ ਗਾਹਾਂ ਮਤਲਬ ਵੀ ਇੱਕ ਤਾਂ ਜੀ ਹੁਣ ਸੀਮਨ ਹੀ ਤੁਹਾਨੂੰ ਮੈਂ ਦੱਸਿਆ ਸੈਕਸਡ ਭਰਾ ਸਕਦਾ, ਜੇ ਛੇਤੀ ਗਰੋਥ ਕਰਨੀ ਹੈ ਤਾਂ ਸੈਕਸਡ ਸੀਮਨ ਤੇ ਵੀ ਜ਼ੋਰ ਦੇ ਸਕਦਾ।
ਹਾਂ, ਲੈ ਵੀ ਬੱਚੀਆਂ ਜ਼ਿਆਦਾ ਹੋਣ। ਹੂੰ,
ਬਾਕੀ ਮੇਨ ਗੱਲ ਆਇਆ ਜੀ, ਚਲੋ ਦੁੱਧ ਤਾਂ ਬੰਦਾ ਸਾਲ 2 ਸਾਲ ਸਾਰੇ ਹੀ ਲੈ ਲੈਂਦੇ ਆ, ਉਦੋਂ ਬਾਅਦ ਜਿਹੜੀ ਆਮ ਹੀ ਹੁਣ ਕਹਾਵਤ ਹੈ ਜੀ HF ਰਹਿੰਦੀ ਨਹੀਂ, ਉਹ ਸਾਰਾ ਫੀਡ ਤੇ ਡਿਪੈਂਡ ਹੁੰਦਾ।
ਠੀਕ ਹੈ। ਹਾਂ, ਸਾਰਾ ਫੀਡ ਤੇ।
ਹਾਂ, ਕੋਈ ਤੁਹਾਨੂੰ ਉਹ 'ਚ ਪ੍ਰੋਡਕਟ ਨਹੀਂ, ਉਹਦੇ 'ਚ ਤੁਸੀਂ ਮੰਨ ਲਾ ਜਿੰਨੇ ਪ੍ਰੋਡਕਟ ਆਉਂਦੇ ਆ ਸਾਰੇ, ਕੋਈ ਐ ਨਹੀਂ ਵੀ 100% ਪਸ਼ੂ ਨੂੰ ਦੇਤਾ ਤੇ ਲੱਗ ਗਿਆ ਸਰੀਰ ਨੂੰ। ਜੇ ਤੁਸੀਂ ਫੀਡ ਰਾਹੀਂ TMR ਕਰਕੇ ਦਿੰਦੇ ਹੋ, ਉਹ ਪ੍ਰੋਡਕਟ ਨਾ ਉਹਦੇ ਨੂੰ 10 ਗੁਣਾ ਵੱਧ ਲੱਗੂ, ਵੱਧ ਲੱਗੂ।
ਬਿਲਕੁਲ ਵੱਧ ਲੱਗੂ। ਠੀਕ ਹੈ,
ਕੋਈ ਮਿਨਰਲ ਮਿਕਸਚਰ ਲਾ ਲਓ, ਕੋਈ ਬਾਇਓਟੈਨ ਐਚ ਲਾ ਲਓ, ਕੁਛ ਵੀ ਲਾ ਲਓ, ਉਹ ਆਪਦੇ ਸਰੀਰ ਨੂੰ ਪਸ਼ੂ ਨੇ ਵੱਧ ਲਾਉਣਾ ਜਿੰਨਾ ਕੁ ਖਾਣਾ ਆਪ।
ਹੂੰ। ਵੀਰ ਦਾ ਕਹਿਣ ਦਾ ਮਤਲਬ TMR, ਜਿਹਦੇ ਕੋਲ TMR machine ਨਹੀਂ ਹੈ ਨਹੀਂ, ਉਹ ਹੱਥ ਨਾਲ ਪਸ਼ੂ ਪੱਠੇ ਰਲਾ ਦਿਓ, TMR ਹੀ ਬਣ ਜਾਂਦਾ ਇੱਕ ਤਰ੍ਹਾਂ ਚੰਗੀ ਤਰ੍ਹਾਂ। ਵਿੱਚੇ ਪਾਊਡਰ ਆ, ਵਿੱਚੇ ਮਿਨਰਲ ਮਿਕਸਚਰ ਜੋ ਵੀ ਹੈ, ਵਿੱਚੇ ਫੀਡ ਹੈ, ਵਿੱਚੇ ਤੂੜੀ, ਵਿੱਚੇ ਸਾਰਾ ਕੁਝ ਮਿਕਸ ਕਰਕੇ ਪਾਓ। ਐਂ ਨਹੀਂ ਹੈਗਾ ਲੈ ਵੀ ਕੱਲਾ ਕੱਲਾ ਲੈ ਵੀ ਫੀਡ ਅੱਡ ਪਾ ਦਿਓ, ਤੂੜੀ ਅੱਡ ਪਾ ਦਿਓ। ਚੱਲ ਤੂੜੀ ਤੇ ਸਾਈਲੇਜ ਤਾਂ ਆਪਾਂ ਰਲਾ ਦਿੰਦੇ ਹਾਂ, ਫੀਡ ਆਪਾਂ ਕੱਲੀ ਖਵਾਉਣੇ ਆ ਕਈ ਵਾਰ।
ਹਾਂਜੀ।
ਉਹਦੇ ਨਾਲੋਂ ਬੈਟਰ ਆ ਲੈ ਵੀ ਤੁਸੀਂ ਮਿਕਸ ਕਰਕੇ ਪੱਠੇ ਪਾਓ। ਇੱਕ ਤਾਂ ਉਹਦੇ ਨਾਲ weight ਨਹੀਂ ਤੋੜਦੀਆਂ ਗਾਵਾਂ, ਬਹੁਤ ਘੱਟ weight ਤੋੜਦੀਆਂ ਗੀਆਂ।
wait ਨਹੀਂ ਤੋੜਦੇ।
ਤੇ ਬਾਕੀ ਹੋਰ ਦਿੱਕਤਾਂ ਕੋਈ ਫਾਰਮ ਦੇ ਵਿੱਚ ਮੇਨ ਆਉਂਦੀਆਂ ਹੋਣ ਯਾਰ ਜ਼ਿਆਦਾ ਗਰਮੀ 'ਚ ਤਾਂ ਆਉਂਦੀਆਂ ਥੋੜ੍ਹੀਆਂ ਜਿਹੀਆਂ ਹਨਾ
ਗਰਮੀ ਦੇ ਵਿੱਚ ਦਿੱਕਤ ਤਾਂ ਮੇਨ ਆਇਆ ਜੀ, ਥਲੇਰੀਆ ਥਲੂਰਗੇ ਦੀ ਆ ਜਾਂਦੀ ਹੈ, ਜਿਵੇਂ ਚਿੱਚੜ ਆ ਗਏ।
ਮਨੇ, ਜਾਂ ਥਲੇਰੀਆ ਹਾਂ, ਜਿੱਥੇ ਚਿੱਚੜਾ ਦਾ ਕੰਟਰੋਲ ਕਰਨਾ ਚਾਹੀਦਾ ਉੱਤੇ।
ਹਾਂ, ਜਿਹੜੇ ਪਰਜੀਵੀ ਲੱਗ ਗਏ ਜਦੋਂ ਇਹਨਾਂ ਤੇ, ਚਿੱਚੜ, ਜੂੰ, ਇਹ ਤਾਂ ਫਿਰ ਮੰਨ ਲਓ ਵੀ ਇਹਨਾਂ ਦੀ ਮੌਤ ਵਾਲਾ ਕੰਮ ਹੀ ਮੰਨ ਲਾ ਤੁਸੀਂ, ਮੌਤ ਫਿਰਦੀ ਇਹਨਾਂ ਕੋਲ।
ਹਾਂ ਹਾਂ ਹਾਂ, ਮੌਤ ਵਾਲਾ ਕੰਮ ਇਹ ਤਾਂ ਬੰਦੇ ਦੇ ਹੱਥ ਹੀ ਹੈ, ਕੰਟਰੋਲ ਕਰ ਸਕਦਾ।
ਉਹ ਤਾਂ ਆਪਣੇ ਹੱਥ ਹੀ ਹੈ ਜੀ। ਹੁਣ ਮੰਨ ਲਾ ਵੀ ਬਹੁਤ ਕੁਛ ਆ ਗਿਆ।
ਹੁਣ ਤੂੰ ਕਿੰਨਾ ਚਿਰ ਹੋ ਗਿਆ ਤੁਹਾਡੇ ਫਾਰਮ ਤੇ ਪ੍ਰੋਬਲਮ ਨਹੀਂ ਆਈ, ਕਿੰਨਾ ਚਿਰ ਹੋ ਗਿਆ ਬਾਈ ਦੇ ਫਾਰਮ ਤੇ ਪ੍ਰੋਬਲਮ ਨਹੀਂ ਆਈ, ਤੇ ਕੰਟਰੋਲ ਤਾਂ ਰਹਿੰਦੀ ਹੈ।
ਉਹ ਵੈਕਸੀਨਾਂ ਦਾ ਵੀ ਰੋਲ ਆ ਜੀ ਉਹ 'ਚ।
ਠੀਕ ਹੈ।
ਜਿਵੇਂ ਹੁਣ ਆਪਾਂ ਮੂੰਹ ਖੁਰ ਲਾ ਲਓ, ਕੋਈ ਲੰਪੀ ਸਕਿਨ ਲਾ ਲਓ ਜੀ, ਇਹ ਆਪਾਂ ਟਾਈਮ ਟੂ ਟਾਈਮ ਆਪਦਾ ਕਾਪੀ ਲੱਗੀ ਵੀ ਆ ਵੀ 4 ਮਹੀਨਿਆਂ ਤੋਂ ਕਰਾਉਣੀ ਹੈ ਜੀ, ਸਾਲ 'ਚ 3 ਵਾਰੀ ਕਰਾਉਣੀ ਹੈ, ਇਹ ਵੀ ਜ਼ਰੂਰੀ ਹੈ ਜੀ।
ਹਾਂ ਹਾਂ ਹਾਂ, ਜਿਵੇਂ FMD ਆਪਾਂ ਸਾਲ 'ਚ 3 ਵਾਰੀ ਵੀ ਕਰ ਸਕਦੇ ਹਾਂ, ਕਿ ਕਈ ਵਾਰ 2 ਵਾਰੀ ਵੀ ਕਰ ਲੈਂਦੇ ਆ। ਤੇ ਜਿਹੜੀ ਲੰਪੀ ਸਕਿਨ ਦੀ ਹੈ ਵੈਕਸੀਨ, ਉਹ ਇੱਕ ਵਾਰੀ ਸਾਲ 'ਚ ਕਰਾਉਣੀ ਹੈ, ਬਹੁਤ ਜ਼ਰੂਰੀ ਹੈ ਇਹ। ਵੈਕਸੀਨਾਂ ਦੀ ਘੋਲ ਨਹੀਂ ਕਰਨੀ ਚਾਹੀਦੀ। ਅੱਗੇ ਆਪਾਂ ਦੇਖਿਆ ਲੰਪੀ ਵੇਲੇ ਕਿੰਨਾ ਨੁਕਸਾਨ ਹੋਇਆ, FMD ਵੇਲੇ ਵੀ ਕਿੰਨਾ ਨੁਕਸਾਨ ਹੋਇਆ,
ਬਹੁਤ ਨੁਕਸਾਨ ਹੋਇਆ ਜੀ ਉਹਦਾ। ਐਤਕੀ ਆਪਣੇ ਜ਼ਿਲ੍ਹੇ 'ਚ ਬਹੁਤ ਆਈ ਸੀ ਜੀ FMD, ਉਹਦੇ ਨਾਲ ਬਹੁਤ ਨੁਕਸਾਨ ਹੁੰਦਾ ਜੀ ਫਿਰ।
FMD ਬਹੁਤ ਜ਼ਿਆਦਾ ਆਈ ਸੀ। ਹੁਣ ਟਾਈਮ ਆ ਬਾਈ ਯਾਰ, ਜਿਨ੍ਹਾਂ ਦੇ ਵੈਕਸੀਨ ਨਹੀਂ ਲੱਗੀ ਉਹਨਾਂ ਨੂੰ ਇਸ ਟਾਈਮ ਲਾ ਲੈਣੀ ਚਾਹੀਦੀ ਆ।
ਹੁਣ ਤਾਂ ਪੂਰਾ ਟਾਈਮ ਵਧੀਆ ਜੀ, ਹੁਣ ਇਮਿਊਨਿਟੀ ਵੀ ਚੰਗੀ ਬਣੀ ਵੀ ਆ ਪਸ਼ੂਆਂ ਦੀ ਠੰਡ ਕਰਕੇ, ਤੇ ਗਰਮੀ ਦੇ ਵਿੱਚ ਵੈਕਸੀਨ ਵੀ ਉਹਨਾਂ ਕਸਰ ਘੱਟ ਕਰਦੀ ਹੈ।
ਠੀਕ ਹੈ। ਹੂੰ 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 ਠੀਕ ਹੈ। ਬਾਈ ਸੰਦੀਪ ਦੇ ਫਾਦਰ ਵੀ ਆ ਗਏ, ਕੋਲੇ ਹੀ ਆ ਇੱਥੇ ਬੈਠੇ, ਤੇ ਚਾਹ ਵੀ ਆ ਗਈ ਤੇ ਖੋਆ ਵੀ ਆ ਗਿਆ ਨਾਲ। ਹੁਣ ਜਿਹੜੇ ਘਰੇ ਦੁੱਧ ਹੋਊ ਬਾਈ, ਖੋਆ ਵੀ ਉੱਥੇ ਹੋਊਗਾ, ਇਹ ਗੱਲ ਹੈਗੀ ਆ ਨਾ ਪੱਕੀ।
ਇਹ ਤਾਂ ਪੱਕੀ ਹੈ ਜੀ।
ਹਰੇਕ ਹੀ ਆਪਣੇ ਜ਼ਿਮੀਂਦਾਰ ਜਿਨ੍ਹਾਂ ਦੇ ਦੁੱਧ ਪਸ਼ੂ ਰੱਖੇ ਹੋਏ ਆ ਯਾਰ, ਹਰੇਕ ਖੋਆ ਰੱਖਦਾ ਗਾ ਕਢਾ ਕੇ
ਬਾਕੀ ਜੀ ਆਪਦੇ ਘਰ ਵਰਗੀ ਕੋਈ ਚੀਜ਼ ਨਹੀਂ ਹੈ।
ਆਪਦੇ ਘਰ ਵਰਗੀ। ਹਾਂ, ਐ ਤਾਂ ਨਹੀਂ ਹੈਗਾ ਵੀ ਮਾਰਕੀਟ 'ਚੋਂ ਡੁਪਲੀਕੇਟ ਚੀਜ਼ ਮਿਲ ਰਹੀ ਹੈ ਕੋਈ।
ਹਾਂ, ਹੁਣ ਕੋਈ ਬਰਗਰਾਂ ਨੂੰ ਤਾਂ ਚੰਗੇ ਹੀ ਹੈ ਜੀ, ਇਹੀ ਤੇ ਫੇਰ ਹੀ ਹੋਣਗੇ।
ਬਹੁਤ ਬਹੁਤ ਚੰਗੇ ਆ ਵਰਕਰਾਂ ਨਾਲੋਂ ਤਾਂ ਬਹੁਤ ਚੰਗੇ ਆ ਬਾਈ ਯਾਰ।
ਹਾਂ, ਕਿਉਂਕਿ ਲੋਕ ਸਵਾਦ ਮਗਰ ਵੱਧ ਜਾਂਦੇ ਜੀ। ਅੱਗੇ ਆਪਣੇ ਪੁਰਾਣੇ ਬਜ਼ੁਰਗ ਵੀ ਸੀਗੇ, ਦੁੱਧ ਵਰਗਾ ਤਾਂ ਕੋਈ ਅੰਮ੍ਰਿਤ ਚੀਜ਼ ਹੈ ਜੀ।
ਠੀਕ ਹੈ, ਠੀਕ ਹੈ। ਤੁਸੀਂ ਐਂ ਦੇਖੋ ਯਾਰ, ਪਹਿਲਾਂ ਵੀ ਤਾਂ ਪਸ਼ੂ ਰੱਖਦੇ ਹੀ ਹੁੰਦੇ ਸੀ, ਹੁਣ ਕਿੰਨੇ ਪਰਸੈਂਟ ਆਪਣੇ, ਮੈਂ ਰਾਮਪੁਰੇ ਏਰੀਆ ਡਿਵੀਜ਼ਨ ਦੀ ਗੱਲ ਕਰ ਰਿਹਾ ਵੀ ਕਈ ਪਰਸੈਂਟ, ਕਾਫੀ ਪਰਸੈਂਟ ਮੱਝਾਂ ਘਟ ਗਈਆਂ।
ਹਾਂ ਜੀ ਹਾਂ, ਮੱਝਾਂ ਘੱਟ ਗਈਆਂ, ਲੋਕ ਜੀ ਤਕੜੇ ਤਕੜੇ ਘਰਾਂ ਵਾਲੇ ਡੋਲੂ ਚੱਕੀ ਫਿਰਦੇ ਆ।
ਹੂੰ,
ਜਿਹੜੇ ਆਪਦੇ ਪਾਲ ਸਕਦੇ ਆ ਜਿਹੜੇ, ਉਹ ਵੀ ਨਹੀਂ ਦੁੱਧ ਲੈਣਗੇ, ਕਿਉਂਕਿ ਕੁਛ ਤਾਂ ਲੋਕ ਹਾਈ ਫਾਈ ਹੋ ਗਏ ਜੀ ਬਾਹਲੇ, ਇਹਦਾ ਵੀ ਫਰਕ ਪੈਂਦਾ ਗੱਲ ਦਾ।
ਜਿਹੜੇ ਘਰੇ ਪਾਲ ਸਕਦੇ ਆ। ਚਾਹ ਲੈ ਲਓ। ਹੂੰ, ਠੀਕ ਹੈ, ਫਰਕ ਪੈਂਦਾ ਹਾਂ ਗੱਲ ਦਾ।
ਅਗਲਾ ਕਹਿੰਦਾ ਮੇਰੇ ਬ੍ਰਾਂਡ ਦੇ ਕੱਪੜੇ ਪਾਏ ਆ, ਮੈਂ ਕਿਉਂ ਪਸ਼ੂਆਂ 'ਚ ਜਾਵਾਂ।
ਠੀਕ ਆ। ਹੂੰ ਹੂੰ ਹੂੰ।
ਇਹ ਗੱਲਾਂ ਦਾ ਵੀ ਫਰਕ ਪਿਆ ਜੀ ਬਹੁਤ।
ਹਾਂ, ਇਹ ਚੀਜ਼ ਦਾ ਫਰਕ ਤਾਂ ਪੈਂਦਾ ਹੀ ਆ ਅਗਲਾ।
ਹਾਂ,
ਇੱਕ ਗੱਲ ਤਾਂ ਇਹ ਦੱਸੋ ਬਾਈ ਸੰਦੀਪ ਯਾਰ ਨਾ ਤੂੰ ਤੇ ਲੈ ਵੀ ਗੋਹੇ ਨਾਲ ਲਿਬੜਨਾ ਕਿੰਨਾ ਕੁ ਪੈਂਦਾ ਗਾ?
ਗੋਹੇ ਦਾ ਤਾਂ ਜੀ ਆਪਦੇ ਤੇ ਡਿਪੈਂਡ ਹੈ
ਹਾਂ, ਨਹੀਂ ਵਿੱਚ ਤਾਂ ਵੜਨਾ, ਬੂਟ ਤਾਂ ਲਿਬੜਦਾ ਹੀ ਹੈ ਨਾ।
ਜੀ। ਬੂਟ ਤਾਂ ਲਿਬੜਦੇ ਆ, ਬੂਟ ਤਾਂ ਹੁਣ ਪਹਿਲਾਂ ਵੀ ਉਹ ਹੁੰਦੇ ਸੀਗੇ, ਲਿਬੜਦੇ ਸੀਗੇ ਜੀ।
ਇਹ ਗੱਲ ਮੈਂ ਤਾਂ ਕਹਿਣਾ ਬਾਈ, ਕੋਈ ਕਈ ਸੀ ਬਾਈ ਕਹਿ ਜਾਂਦੇ ਯਾਰ ਸੌਖਾ ਹੀ ਕੰਮ ਆ, ਬਾਈਆਂ ਨੇ ਕਰ ਹੀ ਲੈਣਾ ਜਾਂ ਹੋਰ ਨੇ ਜਿਹਦਾ ਵੱਡਾ, ਪਰ ਆਪਦੇ ਛਿੱਟੇ ਵੀ ਪੈਂਦੇ ਆ ਗੋਹੇ ਦੇ ਬਈ, ਲਿਬੜ ਕੱਪੜੇ ਖਰਾਬ ਹੋ ਵੀ ਜਾਂਦੇ ਹੱਥ ਨੂੰ ਜਦੋਂ ਆਪਾਂ ਸਾਰਾ ਦਿਨ ਪਸ਼ੂਆਂ 'ਚ ਫਿਰਨਾਗਾ।
ਨਹੀਂ, ਔਖਾ ਤਾਂ ਬਹੁਤ ਆ ਜੀ।
ਇਹ ਚੀਜ਼ ਦੀ ਜਿਹੜਾ ਬੰਦਾ ਇਹ ਚੀਜ਼ ਤੋਂ ਉਹ ਮੰਨਦਾ ਗਾ, ਅਲਰਜੀ ਮੰਨਦਾ ਗੋਹੇ ਵਗੈਰਾ ਤੋਂ ਜਾਂ ਹੋਰ ਤੋਂ, ਉਹ ਖੁਸ਼ੀ ਨੂੰ ਨਾ ਕਰੇ ਇਹ ਕੰਮ।
ਜਿਹੜੇ ਨੇ ਬੰਦੇ ਨੇ ਸਾਰਾ ਦਿਨ ਜੀ, ਮੰਨ ਲਾ ਵੀ ਕਈ ਬੰਦਿਆਂ ਦੇ ਚਲੋ ਘਰਾਂ ਦਾ ਹੁੰਦਾ ਵੀ ਕਈ ਬੰਦੇ ਸਾਰੀ ਉਮਰ ਉਹਨਾਂ ਦੇ ਪਿਓ ਦਾਦੇ ਨਹੀਂ ਆਏ ਹੁੰਦੇ ਕੰਮ 'ਚ, ਜਦੋਂ ਬੰਦਾ ਵੜਦਾ ਉਹ ਨਫ਼ਰਤ ਜੀ ਹੁੰਦੀ ਹੈ।
ਹੂੰ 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 ਹੂੰ
ਹੁਣ ਆਪਾਂ ਇਹਦੇ 'ਚ ਗਿੱਝੇ ਵੇ ਆ, ਇਹ ਆਪਾਂ ਕਹਿ ਵੀ ਨਹੀਂ ਸਕਦੇ ਵੀ ਸਾਰੇ ਬੰਦੇ ਕਰ ਲੈਣਗੇ ਇਹਨੂੰ, ਹਨਾ।
ਹਾਂ ਹਾਂ, ਪਰ ਐਂ ਆ ਵੀ ਹਾਂ
ਪਰ ਵੀ ਉਹ ਕਰੋ ਵੀ ਜਿਹੜੇ ਨੂੰ ਇੰਟਰਸਟ ਹੈਗਾ ਤੇ ਸ਼ੌਂਕ ਇਹਨਾਂ ਨੂੰ, ਮੋਹ ਇਹਨਾਂ ਨਾਲ।
ਸ਼ੌਂਕ, ਹਾਂ ਹਾਂ ਹਾਂ, ਜਿਹੜੇ ਬੰਦੇ ਨੂੰ ਪਸ਼ੂਆਂ ਨਾਲ ਮੋਹ ਆ, ਗਾਵਾਂ ਨਾਲ ਮੋਹ ਆ ਜਾਂ ਮੱਝਾਂ ਨਾਲ ਮੋਹ ਆ, ਉਹੀ ਕੰਮ ਕਰੋ।
ਹਾਂ
ਜਿਹੜਾ ਦੂਜਾ ਬੰਦਾ ਕਰੂਗਾ ਜਿਹਨੂੰ ਕੋਈ ਸ਼ੌਂਕ ਹੀ ਨਹੀਂ, ਉਹਨੇ ਵਿੱਚ ਹੀ ਨਹੀਂ ਆਉਣਾ ਫਾਰਮ ਦੇ ਬਾਈ ਯਾਰ। ਇੱਕ ਗੱਲ ਹੋਰ ਆ, ਡਾਇਰੀ ਦੇ ਵਿੱਚ ਹਾਜ਼ਰੀ ਬਹੁਤ ਜ਼ਰੂਰੀ ਹੈ।
ਹਾਂ ਜੀ, ਜ਼ਰੂਰੀ ਹੈ ਜੀ।
ਬਾਈ ਸੰਦੀਪ, ਤੈਨੂੰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
4 ਸਾਲ ਹੋਏ ਆ ਜੀ।
4 ਸਾਲ ਹੋ ਗਿਆ, ਪੰਜਵਾਂ ਸ਼ੁਰੂ ਹੋ ਗਿਆ, ਪੰਜਵਾਂ ਸਟਾਰਟ ਆ।
ਪੰਜਵਾਂ ਸਟਾਰਟ ਹੈ ਜੀ।
ਕਿੰਨੇ ਐਨੀਮਲ ਹੋ ਗਏ ਤੇਰੇ ਕੋਲੇ?
ਹੁਣ ਐਨੀਮਲ ਹੋ ਗਈ 40 ਜੀ।
ਬਾਈ ਕੋਲੇ 40 ਐਨੀਮਲ ਹੋ ਗਏ। ਦੋ ਗਾਵਾਂ ਤੋਂ ਸ਼ੁਰੂ ਕਰਿਆ ਸੀ ਬਾਈ ਕੰਮ, ਨਾਲ ਬੱਚੀਆਂ ਵੀ ਰੱਖੀਆਂ ਸੀ। ਬਾਈ ਏਕਮ ਕੋਲੇ ਵੀ 20-25 ਗਾਵਾਂ ਹੋ ਗਈਆਂ, ਇਹਨੇ ਤਾਂ ਕਈ ਵੇਚ ਵੀ ਦਿੱਤੀਆਂ ਹਨਾ, ਇਹਨੇ ਕਾਫੀ ਗਾਵਾਂ ਵੇਚੀਆਂ।
ਹਾਂ, ਮੈਂ ਵੇਚ ਦਿੰਦਾ ਹੁੰਦਾ ਜੀ ਜਿਹੜੇ ਕੋਈ।
ਹੁਣ ਤਾਂ ਸ਼ੈੱਡ ਵੱਡਾ ਕਰ ਲਿਆ, ਹੁਣ ਤਾਂ ਵਧਾਈ ਜਾਂਦਾ ਗਾਵਾਂ। ਤੇ ਇਹ ਵੀਰ ਨੇ ਵੀ ਕੰਮ ਸ਼ੁਰੂ ਕਰਿਆ, ਜੱਗੇ ਨੇ, ਜਗਦੀਪ ਨੇ। ਕਿੰਨੇ ਕਿੰਨੇ ਐਨੀਮਲ ਹੋ ਗਏ ਜਗਦੀਪ ਤੇਰੇ ਕੋਲੇ?
ਮੇਰੇ ਕੋਲ 17 ਨਗ ਆ ਜੀ।
ਹੁਣ 17 ਐਨੀਮਲ ਹੋ ਗਏ ਬਾਈ ਕੋਲੇ। ਛੋਟਾ ਸ਼ੈੱਡ ਆ ਇਹਦਾ ਵੀ, ਪਹਿਲਾਂ ਮੈਂ ਵੀਡੀਓ ਦਿਖਾਇਆ ਸੀ, ਹੌਲੀ ਹੌਲੀ ਇਹਦਾ ਵੀ ਕੰਮ ਗਰੋਥ ਵੱਲ ਜਾ ਰਿਹਾ ਹੈਗਾ। ਤੇ ਬਾਈ ਸਾਰੇ ਅੱਜ ਇਹ ਸੰਦੀਪ ਦੇ ਫਾਰਮ ਤੇ ਆਏ ਸੀ ਨਾ, ਚਾਹ ਚੂ ਪੀ ਜਾਂਦੇ, ਤਾਂ ਕਰਕੇ ਬਾਈ ਯਾਰ ਇਕੱਠੇ ਹੋਏ ਸੀ ਅੱਜ। ਇੱਕ ਤਾਂ ਸਾਰੇ ਤਾਂ ਕਰਕੇ ਵੀਡੀਓ ਬਣਾਉਣ ਲੱਗ ਗਏ, ਇੱਕ ਐਂ ਆ ਵੀ ਸਾਰੇ ਵਧੀਆ ਗਰੋਥ ਕਰ ਰਹੇ ਆ ਫਾਰਮਰ ਆ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਪਿੱਛੇ ਵੱਲ ਜਾ ਰਿਹਾ, ਸਾਰੇ ਗਾਹਾਂ ਵੱਧ ਰਹੇ ਆ ਫਾਰਮਰ ਆ। ਜਿਹੜੀ ਅੱਜ ਆਪਾਂ ਵੀਡੀਓ ਬਣਾਈ ਹੈ ਬਾਈ, ਛੋਟੀ ਵੀਡੀਓ, ਸ਼ਾਰਟ ਵੀਡੀਓ ਬਣਾਈ ਆ ਇਹ ਥੋੜਾ ਜਿਹਾ ਲਵੀ ਅੱਜ ਅਸੀਂ ਬੈਠੇ ਸੀ ਇਕੱਠੇ, ਲਵੀ ਚੱਲ ਗੱਲ ਕਰ ਲਈ। ਜੇ ਤਾਂ ਤੁਹਾਨੂੰ ਪਸੰਦ ਆਈ ਫਿਰ ਗਾਹਾਂ ਅਸੀਂ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਬਣਾਉਂਦੇ ਰਹਾਂਗੇ। ਇੱਕ ਮਹੀਨੇ ਦੇ ਵਿੱਚ ਇੱਕ ਅੱਧੀ ਅਸੀਂ ਗੈਟ ਟੂਗੇਦਰ ਹੋ ਕੇ, ਇਕੱਠੇ ਹੋ ਕੇ ਵੀਡੀਓ ਕਰ ਲਿਆ ਕਰਾਂਗੇ। ਨਾ ਬਾਈਆਂ ਦਾ ਪੁੱਛ ਲਿਆ ਕਰਾਂਗੇ ਕੰਮ ਕਿੱਥੋਂ ਤੱਕ ਪਹੁੰਚਿਆ, ਨਾ ਗਾਹਾਂ ਜੇ ਕੋਈ ਹੋਰ ਜਾਣਕਾਰੀ ਵੀ ਲੈਣੀ ਹੁੰਦੀ ਜਾਂ ਕਿਸੇ ਨਾਲ ਗੱਲ ਕਰਨੀ ਹੁੰਦੀ ਆ, ਮੈਨੂੰ ਮੈਸੇਜ ਕਰ ਦਿਆ ਕਰੋ, ਆਪਾਂ ਉਹੋ ਜਿਹੀ ਗੱਲ ਕਰ ਲਿਆ ਕਰਾਂਗੇ ਵੀਡੀਓ ਦੇ ਵਿੱਚ। ਲੈ ਵੀ ਇੱਕ ਵੀਡੀਓ ਆਪਾਂ ਹਰ ਵਾਰੀ ਮਹੀਨੇ ਦੇ ਵਿੱਚ ਇੱਕ ਅੱਧੀ ਇਸ ਤਰ੍ਹਾਂ ਦੀ ਕਰਿਆ ਕਰੀਏ, ਲੈ ਵੀ ਇਕੱਠੇ ਬੈਠ ਕੇ ਕੋਈ ਗੱਲਬਾਤ ਹੋ ਜਾਇਆ ਕਰੇ ਕਿਸੇ ਨਾ ਕਿਸੇ ਟੌਪਿਕ ਤੇ। ਜਿਵੇਂ ਅੱਜ ਟੌਪਿਕ ਸੀਗਾ ਲੈ ਵੀ ਜੇ ਨਵਾਂ ਕੰਮ ਸ਼ੁਰੂ ਕਰਨਾ, ਟ੍ਰੇਨਿੰਗ ਲੈਣੀ ਜ਼ਰੂਰੀ ਹੈ, ਜਿਵੇਂ PDFA ਨਾਲ ਵੀ ਬਹੁਤ ਜੁੜਨਾ ਜ਼ਰੂਰੀ ਹੈ। ਇੱਕ ਹੁਣ ਮੈਂ ਵੀਡੀਓ ਦੇ ਵਿੱਚ ਜਾਂਦਾ ਹੁੰਦਾ ਕਹਿ ਦਿੰਦਾ PDFA ਦਾ ਮੇਲਾ ਵੀ ਆ ਰਿਹਾ ਹਨਾ।
ਹਾਂਜੀ।
ਹਾਂਜੀ, ਪੀੜੀ ਫਰਵਰੀ 'ਚ ਆ ਗਿਆ ਜੀ, 8, 9, 10 ਦਾ।
ਹਾਂ, ਹੁਣ ਗਾਈਆਂ ਅਸੀਂ ਤਾਂ ਮੈਂ ਤੇ ਏਕਮ ਦੇ ਇਸ ਦਾ ਗਾਵਾਂ ਕੱਢੀ ਜਾਂਦੇ ਆ ਬਾਈ, ਬੱਚਿਆਂ ਵਗੈਰਾ ਜਿਹੜੀਆਂ ਲੈ ਕੇ ਆਉਣੀਆਂ, ਜੇ ਕੋਈ ਦੁੱਧ ਵਾਲੀ ਗਾਂ ਹੋਈ ਦੁੱਧ ਵਾਲੀ ਵੀ ਲੈ ਕੇ ਆਵਾਂਗੇ। ਉਸ ਤਰੀਕੇ ਨਾਲ ਅਸੀਂ ਐਨੀਮਲ ਆਪਦੇ ਤਿਆਰ ਕਰੀ ਜਾਂਦੇ ਹਾਂ। ਫਰਵਰੀ 8, 9, 10 ਤਰੀਕ ਦਾ ਮੇਲਾ ਵੀਰੇ ਯਾਰ, PDFA ਦਾ ਡੈਰੀ ਐਗਜੀਬਿਸ਼ਨ ਆ, ਜਰੂਰ ਪਹੁੰਚੋ। ਜੇ ਕਿਸੇ ਨੇ ਡੈਰੀ ਦਾ ਕੰਮ ਕਰਨਾ, ਇਹ ਮੇਲਾ ਅਟੈਂਡ ਕਰਨਾ ਬਹੁਤ ਜ਼ਰੂਰੀ ਹੈ ਹਨਾ ਯਾਰ।
ਇਹ ਮੇਲੇ ਨਾਲ ਤੁਹਾਡਾ ਜਦੋਂ ਮੈਂ ਪਹਿਲੀ ਵਾਰ ਗਿਆ ਸੀਗਾ ਜੀ,
ਹਾਂਜੀ।
ਹਾਂ ਹਾਂ
ਦੇਖ ਕੇ ਐਂ ਲੱਗਿਆ ਜਿਵੇਂ ਕੋਈ ਅੱਜ ਤੋਂ 10 12 ਸਾਲ, 10 12 ਸਾਲ ਦੀ ਪਹਿਲਾਂ ਗੱਲ ਆ, ਉਦੋਂ ਆਪਣੇ ਇੰਨਾ ਟ੍ਰੈਂਡ ਨਹੀਂ ਸੀਗਾ।
ਹਾਂ ਹਾਂ ਹਾਂ, ਬਾਹਰਲੇ ਦੇਸ਼ ਚ ਆ ਗਏ।
ਐਂ ਲੱਗਿਆ ਵੀ ਜਿਵੇਂ ਕਿਤੇ ਬਾਹਰ ਆ ਗਏ ਹੁੰਦੇ ਆ। ਹਾਂ, ਬਾਹਰਲੇ ਦੇਸ਼ ਜਾ ਕੇ।
ਹਾਂ,
ਤੇ ਉਦੋਂ ਆਪਣੇ ਦੂਜੇ ਅਸੀਂ ਬੱਸ ਲੈ ਕੇ ਗਏ ਸੀਗੇ ਜੀ ਇੱਥੋਂ।
ਠੀਕ ਹੈ।
ਤੇ ਉਹ ਤੁਸੀਂ ਜਿਹੜਾ ਬੰਦਾ ਪਹਿਲੀ ਵਾਰ ਦੇਖੂ, ਮੰਨ ਲਾ ਵੀ ਮੁੜ ਕੇ ਤੁਹਾਡਾ ਆਉਣ ਨੂੰ ਜੀ ਨਹੀਂ ਕਰਨਾ। ਸਾਨੂੰ ਤਾਂ, ਅਸੀਂ ਤਾਂ ਵਿਆਹ ਵੀ ਨਹੀਂ ਜਾਂਦੇ ਹੁੰਦੇ ਜੇ ਕੋਈ ਵਿਆਹ ਆਏ।
ਬਾਈ ਦੀ ਗੱਲ ਪੱਕੀ ਆ। ਜੇ PDFA ਦਾ ਮੇਲੇ ਸਾਨੂੰ ਕੋਈ ਵਿਆਹ ਆ ਜੇ, ਪਹਿਲਾਂ ਤਾਂ ਰਿਸ਼ਤੇਦਾਰਾਂ ਨੂੰ ਕਹਿ ਦਈਦਾ ਬਈ ਵਿਆਹ ਨਾ ਰੱਖੋ ਉਸ ਟਾਈਮ।
ਹਾਂ,
ਜੇ ਕੋਈ ਵਿਆਹ ਆ ਜੇ ਕੋਈ, ਬਾਈ ਕਹਿੰਦੇ ਅਸੀਂ ਵਿਆਹ ਵੀ ਨਹੀਂ ਜਾਂਦੇ, ਅਸੀਂ ਮੇਲੇ ਹੀ ਅਟੈਂਡ ਕਰਦੇ ਹੁੰਦੇ ਆ। ਤੂੰ ਦੇਖੋ ਇੰਨਾ ਕਰੇਜ਼ ਆ ਬਾਈ ਉੱਥੇ, ਜੀ ਇੰਨਾ ਲੱਗਦਾਗਾ। ਹੁਣ 3 ਦਿਨਾਂ ਦਾ ਹੁੰਦਾ, ਐਂ ਜੀ ਕਰਦਾ ਹੁੰਦਾ ਲਈ ਹਫਤਾ ਚੱਲੇ ਲਗਾਤਾਰ ਹਨਾ।
ਸਹੀ ਗੱਲ ਆ ਜੀ।
ਕਿਉਂ ਟਾਈਮ
ਉੱਥੇ ਜਾ ਕੇ ਨਵੇਂ ਬੰਦੇ ਨੂੰ ਐਨੀਮਲਾਂ ਦਾ ਵੀ ਪਤਾ ਲੱਗ ਜਾਂਦਾ ਜੀ ਵੀ ਕਿੱਥੇ ਕਿੱਥੇ ਆਪਣੇ ਬੰਦੇ ਪਹੁੰਚ ਗਏ ਜੀ।
ਆਪਾਂ ਕਹੇ ਜਿਹੇ ਐਨੀਮਲ ਰੱਖਣੇ ਆ।
ਹਾਂਜੀ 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 ਹਾਂਜੀ।
ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਬਾਈ।